ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਨੂੰ ਤੁਸੀਂ ਜਾਣਦੇ ਹੋ ਦਾਸ ਗੁਰਵਿੰਦਰ ਸਿੰਘ ਖੇੜੀ ਅनाथ ਆਸ਼ਰਮ ਖੇੜੀ ਵਾਲੇ ਤੁਹਾਡੀ ਅਰਦਾਸਾਂ ਸਦਕਾ ਥੋੜਾ ਜਿਹਾ ਸਰੀਰ 'ਚ ਫਰਕ ਪਿਆ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੇਰਾ ਜਿਹੜਾ ਬੀਐਮਸੀ ਤੋਂ ਇਲਾਜ ਜਿਹੜਾ ਚੱਲਦਾ ਸੀ ਪੇਟ ਦਾ ਔਰ ਹੁਣ ਫੋਰਟਿਸ ਤੋਂ ਚੱਲਦਾ ਹੁਣ ਫਰਕ ਪਿਆ ਉਹ ਮੈਨੂੰ ਜਿਹੜਾ ਜ਼ਹਿਰ ਖਵਾਤਾ ਸੀਗਾ ਕੈਮੀਕਲ ਖਲਾਤਾ ਸੀ ਕੋਈ ਸੋ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਫਰਕ ਪਿਆ ਸੋ ਅੱਜ ਪਹਿਲੀ ਵਾਰ ਅਸੀਂ ਤਕਰੀਬਨ ਮੈਂ 10 ਮਹੀਨੇ ਜੇਲ੍ਹ ਚ ਰਿਹਾ ਤੇ ਤਿੰਨ ਤੋਂ ਦੋ ਮਹੀਨੇ ਨਾਂ ਮੈਨੂੰ ਆ ਗਿਆ ਨੁਭੂ ਗਿਆ ਹੁਣਾਂ ਡੇਢ ਮਹੀਨਾ ਅੱਜ ਕਿੰਨੀ ਤਰੀਕ 14 ਜੁਲਾਈ ਅੱਜ ਰਾਤ ਨੂੰ ਅਸੀਂ ਵੀਡੀਓ ਬਣਾ ਰਹੇ ਹਾਂ ਸੋ ਇਹ ਪਾ ਦੇਣੀ ਆ ਸੋ ਇਹੀ ਬੇਨਤੀਆਂ ਕਰਨੀਆਂ ਸੀ ਵੀ ਇੱਕ ਤਾਂ ਮੇਰੀ ਜਿਹੜੀ ਸੱਸ ਸਾਗਰਜੀਤ ਕੌਰ ਉਹਨੂੰ ਹੁਣ ਖੁੱਲਾ ਚੈਲੰਜ ਹੈ ਵੀ ਜਿਹੜੇ ਉਹ ਚੈਨਲ ਤੇ ਕਹਿੰਦੀ ਆ ਅਸੀਂ ਉਸ ਚੈਨਲ ਤੇ ਆ ਕੇ ਉਹਦੇ ਨਾਲ ਗੱਲ ਕਰਨ ਤਿਆਰ ਆ ਜੇ ਉਹਦੇ ਜ਼ਰੂਰਤ ਹੈਗੀ ਕਿਉਂਕਿ ਵੈਸੇ ਤਾਂ ਉਹਨੇ ਜੋ ਬੋਲਣਾ ਸੀ ਉਸ ਜੋ ਕਿਸੇ ਨਹੀਂ ਵੀ ਬੋਲਣਾ ਸੀ ਉਹ ਵੀ ਬੋਲ ਤਾਂ ਤੇ ਲੋਕਾਂ ਨੇ ਤਾਂ ਹੀ ਉਹਨੂੰ ਜਿਹੜਾ ਮਤਲਬ ਉਹ ਜਾਇਜਾ ਮੂਹ ਟੀ ਹੋਈ ਜੀ ਚਪੇੜ ਮਾਰੀ ਆ ਸੋ ਹੋਣੇ ਜਿਹੜੀ ਇੱਕ ਇੱਥੇ ਗੱਲ ਹੋਰ ਮੈਂ ਹੁਣ ਮੁੱਖ ਮੰਤਰੀ ਪੰਜਾਬ ਨੂੰ ਇਹ ਬੇਨਤੀ ਕਰਨੀ ਚਾਹਣਾ ਜੇ ਉਹਨਾਂ ਨੇ ਮੇਰੀ ਗੱਲ ਨਾ ਸੁਣੀ ਫਿਰ ਮੈਂ ਪ੍ਰਾਈਮ ਮਿੰისტਰ ਨੂੰ ਵੀ ਮਿਲੂੰਗਾ ਤੇ ਹੋ ਸਕਦਾ ਮੈਂ ਮੋਦੀ ਸਾਹਿਬ ਨੂੰ ਵੀ ਮਿਲਾਂ ਹੋ ਸਕਦਾ ਮੈਂ ਮਤਲਬ ਮਨੁੱਖੀ ਅਧਿਕਾਰ ਕਮਿਸ਼ਨ ਦੇ ਜਿਹੜੇ ਚੇਅਰਮੈਨ ਆ ਇੰਡੀਆ ਦੇ ਉਹਨਾਂ ਨੂੰ ਮਿਲਾਂ ਪਰ ਮੈਂ ਮਿਲੂੰਗਾ ਜ਼ਰੂਰ ਕਿਉਂਕਿ ਇਹਦੇ ਵਿੱਚ ਕੀ ਆ ਜਿਹੜਾ ਇਹ ਸਾਰਾ ਮੇਰੀ ਸੱਸ ਨੇ ਡਰਾਮਾ ਰਚਿਆ ਸੋ ਇੱਕ ਨਾ ਇੱਕ ਦਿਨ ਸੱਚ ਨੇ ਬਾਹਰ ਆਉਣਾ ਹੀ ਸੀ ਸੋ ਇਹ ਉਹਦਾ ਸਾਰਾ ਡਰਾਮਾ ਸੀ ਕੋਈ ਉਹਦੇ ਪੱਟ 'ਚ ਗੋਲੀ ਨਹੀਂ ਸੀ ਵੱਜੀ ਸਭ ਉਹ ਡਰਾਮਾ ਕਰਦੀ ਸੀ ਕਾਰਨ ਕੀ ਸੀਗਾ ਉਹਨਾਂ ਨੇ ਮੇਰੇ ਤਾਏ ਦੇ ਮੁੰਡੇ ਦੇ ਸਿਰ 'ਤੇ ਰਾੜਾ ਮਾਰਤੀਆਂ ਸੀ ਉਹਨਾਂ ਨੂੰ ਪਤਾ ਵੀ ਨੁਕਸਾਨ ਹੋ ਗਿਆ ਸੋ ਉਹਨੇ ਡਰਾਮਾ ਕਰਨਾ ਸੀਗਾ ਨਾਲੇ ਮੈਂ ਉਹ ਕਹਿੰਦੀ ਸੀ ਖੇੜੀ ਵਾਲ ਤੋਂ ਮੇਰਾ ਖੇੜਾ ਛਡਾ ਦਿਓ ਮੈਂ ਤਾਂ ਉਹਨੂੰ ਪਹਿਲਾਂ ਹੀ ਫਸ ਗਿਆ ਮੈਂ ਤਾਂ ਕਦੋਂ ਮੈਂ ਤਾਂ ਕਹਿੰਦਾ ਸੀ ਉਹ ਮੇਰਾ ਖੇੜਾ ਛੱਡੋ ਤੁਸੀਂ ਆਪ ਦਾ ਕੀ ਛਡਾਉਣਾ ਸੋ ਮੇਰੀ ਸੱਸ ਨੂੰ ਬੇਨਤੀ ਆ ਵੀ ਜਿਹੜੇ ਉਹ ਕਹਿੰਦੀ ਸੀ ਕਿ ਵੀ ਉਹਦੇ ਪੰਜ ਵਿਆਹ ਨਹੀਂ ਹੋਏ ਸੋ ਉਹ ਵੀ ਸਬੂਤਾਂ ਸਹਤ ਬੰਦਿਆਂ ਦੇ ਨਾਮ ਲੈ ਕੇ ਬੰਦਿਆਂ ਦੇ ਨਾਮ ਲੈ ਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਆ ਬਾਕੀ ਉਹ ਗੁਰਜੀਤ ਕੌਰ ਨੂੰ ਬੇਨਤੀ ਆ ਵੀ ਹੁਣ ਆਪਣੇ ਮੁੰਡੇ ਨੂੰ ਲੁਕਾਉਂਦੀ ਕਿਉਂ ਫਿਰਦੀ ਹੈ ਹੁਣ ਸਾਲ ਹੋ ਗਿਆ ਜਿੰਦੇ ਲਾ ਕੇ ਭੱਜੇ ਕਿਉਂ ਹੋਏ ਜੇ ਐਡੀ ਖੱਬੀ ਕਾਣ ਸੀ ਫਿਰ ਘਰੇ ਰਹਿੰਦੇ ਆ ਮੈਨੂੰ ਬਥੇਰੇ ਨੇ ਕਿਹਾ ਵੀ ਭੱਜ ਜਾ ਹਸਪਤਾਲ ਚ ਮੈਂ ਕਿਹਾ ਨਾ ਮੇਰਾ ਜ਼ਿੰਦਗੀ ਚ ਭੱਜਣਾ ਲਿਖਿਆ ਹੀ ਨਹੀਂ ਮਰਦ ਦਾ ਕੰਮ ਭੱਜਣਾ ਨਹੀਂ ਹੁੰਦਾ ਅਸੀਂ ਕੋਈ ਸੜਾ ਚੋਰੀ ਕੀਤੀ ਆ ਜਾਂ ਕੋਈ ਡਾਕਾ ਮਾਰਿਆ ਜਾਂ ਕੋਈ ਲੁੱਟ ਖੋਹ ਕਰੀ ਆ ਜਾਂ ਕਿਹੜਾ ਅਸੀਂ ਕੋਈ ਕਿਸੇ ਗਰੀਬ ਨੂੰ ਕੁੱਟਿਆ ਜਾਂ ਰੇਪ ਕਰਤਾ ਭੱਜਣਾ ਕਿਉਂ ਨਾਲੇ ਹੁਣ ਵੱਡੀ ਫਿਰਦੀ ਬਣੀ ਫਿਰਦੀ ਸੂਰਮਈ ਮਤਲਬ ਤੇਰੇ ਵੱਡੇ ਡਾ ਕੋਈ ਤੇਰੇ ਜਿੱਡਾ ਤੇਰੇ ਜਿੱਡਾ ਕੈਰੈਕਟਰ ਲੈਸ ਔਰਤ ਤੇਰੇ ਜਿੱਡੀ ਇੰਡੀਆ ਚ ਨਹੀਂ ਹੈ ਪੂਰੇ ਏਸ਼ੀਆ ਚ ਨਹੀਂ ਹੋਣੀ ਪੂਰੇ ਏਸ਼ੀਆ ਮਹਾਦੀਪ ਨੂੰ ਮੇਰੀ ਮਾੜੀ ਕਿਸਮਤ ਸੀ ਜਿਹੜਾ ਲੋਕ ਕਹਿੰਦੇ ਨੇ ਪਹਿਲਾਂ ਨਹੀਂ ਪਤਾ ਸੀ ਵੀਰੇ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਫੇਰ ਮੈਂ ਕਿਉਂ ਇਹ ਕੰਮ ਮੇਰੇ ਨਾਲ ਮੈਂ ਕਿਉਂ ਵਿਆਹ ਕਰਾਉਂਦਾ ਉਹ ਤਾਂ ਜਦ ਤਾ ਇਹ ਲਾ ਲੋ ਵੀ ਬੰਦੇ ਦੇ ਹੱਥ ਹਸਲ ਚ ਹੈ ਹੀ ਕੁਝ ਨਹੀਂ ਉਹ ਹੈ ਉਹਦੇ ਹੈ ਜੋ ਹੈ ਸੋ ਲੈ ਕੇ ਆ ਗਿਆ ਸਾਹ ਦੇਣੇ ਲੈਣੇ ਦੇ ਸੰਬੰਧ ਨੇ ਸੋ ਮੈਨੂੰ ਕੋਈ ਘਰ ਵਾਲੀ ਤੱਕ ਵੀ ਮੇਰੇ ਕੋਈ ਗਿਲਾ ਨਹੀਂ ਸੋ ਗਲਤੀਆਂ ਉਹ ਚ ਵੀ ਸੀ ਪਰ ਹੁਣ ਚਲੋ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰੀ ਚ ਆਨੰਦਕਾਰ ਦੇ ਲੈ ਕੇ ਆ ਕੇ ਮੇਰੇ ਨਾਲ ਸੌਂਗੀ ਪੈਗੀ ਗੱਲਾਂ ਕਰ ਲਈਆਂ ਉਹਦੇ ਬਾਰੇ ਮੈਂ ਕੀ ਮਾੜਾ ਕਹਿਣਾ ਇਹ ਤਾਂ ਹੁਣ ਮੇਰੀ ਸੱਸ ਨੂੰ ਬੇਨਤੀ ਆ ਵੀ ਜੇ ਜ਼ਰਤ ਹੈਗੀ ਤਾਂ ਆ ਜਾ ਜਿਹੜੇ ਚੈਨਲ ਤੇ ਨਾਲੇ ਹੁਣ ਆਪਣੇ ਮੁੰਡੇ ਨੂੰ ਪੇਸ਼ ਕਰੋ ਬਾਕੀ ਮੈਂ ਭਗਵਾਨ ਤੁਹਾਨੂੰ ਬੇਨਤੀ ਕਰਦਾ ਐਸਐਸਪੀ ਨੂੰ ਬੇਨਤੀ ਕਰਦਾ ਡੀਐਸਪੀ ਜਿਹੜਾ ਵੀਰ ਆ ਸੀ ਉਹ ਗਰਨਾ ਸਿੰਘ ਸੰਗ ਸੰਗ ਗਰਨਾ ਸਿੰਘ ਪੀਐਸਪੀ ਸੀ ਜਿਹੜੇ ਉਹ ਚਾਰ ਬਾਰ ਮੇਰਾ ਰਿਮਾਂਡ ਲੈ ਲਿਆ ਪਿਸਤੌਲ ਪੁੱਛਦੇ ਸੀ ਮੈਂ ਹੁਣ ਉਹਨਾਂ ਨੂੰ ਫੋਟੋ ਭੇਜ ਦੇਣਾ ਫੋਟੋ ਦੁਆਰਾ ਭੇਜ ਦੂਗਾ ਪਹਿਲਾਂ ਹੀ ਭੇਜਿਆ ਜਿਹੜੇ ਬੰਦੇ ਕੋਲ ਪਿਸਤੌਲ ਆ ਉਹ ਬੰਦੇ ਤੇ ਮੇਰੇ ਸਾਲੇ ਕੋਲ ਪਿਸਤੌਲਾ ਤੁਸੀਂ ਪਾਓ ਮੇਰੇ ਅਰੈਸਟ ਮੇਰੇ ਸਾਲੇ ਦੀ ਹੁਣ ਕਿਉਂ ਨਹੀਂ ਪਾਉਂਦੇ ਭਗਵਾਨ ਜੀ ਤਮਨ ਠੀਕ ਆ ਅਸੀਂ ਤੂੰ ਲੋਕਾਂ ਨੂੰ ਕੀ ਇਨਸਾਫ ਦਵੇਂਗਾ ਅਸੀਂ ਤੇਰੇ ਹਲਕੇ ਦੇ ਵਿੱਚ ਬੈਠੇ ਆਂ ਤੂੰ ਹੀ ਹਲਕੇ ਦੇ ਵਿੱਚ ਮੈਨੂੰ ਅੱਜ 12 ਸਾਲ ਬਾਅਦ ਤਾਂ ਰੂੜੀ ਦੀ ਰੱਬ ਸੁਣ ਲੈਂਦਾ 12 ਸਾਲ ਹੋ ਗਏ ਮੈਨੂੰ ਆਪਣੇ ਖੇਤ ਚ ਅनाथ ਆਸ਼ਰਮ ਚਲਾਉਂਦੇ ਨੂੰ ਤੂੰ ਮੇਰੇ ਦੇਖੋ ਮੇਰੇ ਵਿੱਚ ਗੱਡੀ ਮਾਰੀ ਸੱਟਾਂ ਵੀ ਮੇਰੇ ਸਭ ਤੋਂ ਵੱਧ ਵੱਜੀ ਹੈ ਹਸਪਤਾਲ ਦੇ ਇਲਾਜ ਵੀ ਮੇਰਾ ਨਹੀਂ ਹੋਣ ਦਿੱਤਾ ਗਿਰਫਦਾਰੀ ਵੀ ਮੇਰੀ ਭਾਦੀ 10 ਮਹੀਨੇ ਜੇਲ੍ਹ ਕੱਟੀ ਚਾਰ ਵਾਰ ਰਿਮਾਂਡ ਲਿਆ ਮੇਰੀ ਮਾਤਾ ਨੂੰ ਤੁਸੀਂ ਝਿੜਕਦੇ ਸੀ ਮੇਰੇ ਭਰਾ ਦੇ ਤੁਸੀਂ ਮਗਰ ਪੁਲਿਸ પા ਕੇ ਰੱਖੀ ਆ ਉਹ ਘਰੇ ਨਹੀਂ ਪਰਣ ਦਿੱਤਾ ਮੇਰਾ ਭਰਾ ਹੈਗਾ ਸੀ ਮੇਰਾ ਭਰਾ 2 ਘੰਟਿਆਂ ਬਾਅਦ ਹਸਪਤਾਲ ਚ ਆਇਆ ਉਹ ਰਾਵਣਜੋਤ ਅੱਜ ਤੱਕ ਗ੍ਰਿਫਤਾਰ ਨਹੀਂ ਹੋਇਆ ਮੇਰਾ ਪਿਸਤੌਲ ਉਹਨਾਂ ਕੋਲ ਆ ਕੱਲ ਨੂੰ ਕੋਈ ਬਾਰਦਾਤ ਹੋ ਗਈ ਪੰਜਾਬ ਦਾ ਮੁੱਖ ਮੰਤਰੀ ਮੈਨੂੰ ਦੱਸੋ ਜ਼ਿੰਮੇਵਾਰ ਕੌਣ ਹੈ ਇੱਕ ਵਾਰ ਮੈਨੂੰ ਇਹ ਦੱਸ ਦਿਓ ਵੀ ਜੇ ਉਹ ਪਿਸਤੌਲ ਨਾਲ ਕੱਲ ਨੂੰ ਗੋਲੀ ਚੱਲ ਗਈ ਕੋਈ ਬਾਰਦਾਤ ਹੁੰਦੀ ਉਹਦਾ ਜ਼ਿੰਮੇਵਾਰ ਕੌਣ ਹੈ ਪੰਜਾਬ ਪੁਲਿਸ ਉਹਦੀ ਜ਼ਿੰਮੇਵਾਰ ਹੋਊਗੀ ਕਿਉਂਕਿ ਮੈਂ ਫਾਟੋ ਉਪੇਸਾ ਜਿਹੜੇ ਬੰਦੇ ਕੋਲ ਪਿਸਤੌਲ ਆ ਕਿਉਂਕਿ ਮੈਨੂੰ ਪਹਿਲਾਂ ਤਾਂ ਨਹੀਂ ਸੀ ਮੈਂ ਦੱਸ ਸਕਦਾ ਕਿਉਂਕਿ ਮੈਨੂੰ ਇਹ ਤਾਂ ਪਤਾ ਸੀਗਾ ਵੀ ਜਿਹੜਾ ਬੰਦਾ ਚੱਕ ਕੇ ਲੈ ਗਿਆ ਪਿਸਤੌਲ ਉਹ ਤਾਂ ਮੈਂ ਜਾਣਦਾ ਸੀ ਪਰ ਹੁਣ ਮੈਂ ਦੱਸਾਂ ਕਿਵੇਂ ਉਹਦਾ ਨਾਮ ਜਾਣਦਾ ਸੀ ਨਾ ਮੈਨੂੰ ਉਹਦਾ ਹੋਰ ਪਤਾ ਸੀ ਉਦੋਂ ਮੈਂ ਜਦੋਂ ਜੇਲ੍ਹ ਤੋਂ ਬਾਅਦ ਮੈਂ ਜ਼ਮਾਨਤ ਤੇ ਹੁਣ ਬਾਹਰ ਆਇਆ ਮੈਨੇ ਫਿਰ ਉਹ ਵੀਡੀਓ ਵੇਖੀ ਜਦੋਂ ਮੈਂ ਇੰਟਰਵਿਊ ਆ ਵੇਖ ਰਿਹਾ ਸੀਗਾ ਇੱਕ ਦਿਨ ਮੈਂ ਚਲੋ ਵੇਖਣ ਲੱਗ ਗਿਆ ਆਪਣੇ ਰੋਲੇ ਵਾਲੀਆਂ ਉਹਦੇ ਵਿੱਚ ਜਿਹੜਾ ਬੰਦਾ ਪਿਸਤੌਲ ਮੇਰੇ ਤੋਂ ਜਿਹੜੇ ਬੰਦੇ ਦਾ ਮੇਰੇ ਤੋਂ ਪੁੱਛ ਕੇ ਜਿਹੜਾ ਬੰਦਾ ਚੱਕ ਕੇ ਲੈ ਕੇ ਗਿਆ ਉਹੋ ਰਮਨਜੋਤ ਦੇ ਨਾਲ ਐਂਬੂਲੈਂਸ ਚ ਬੈਠਾ ਜਾ ਰਿਹਾ ਰਮਨਜੋਤ ਦੇ ਨਾਲ ਜਦੋਂ ਇੱਥੋਂ ਐਂਬੂਲੈਂਸ ਚ ਭੱਜ ਗਏ ਕਿਉਂਕਿ ਬੱਜਿਆ ਤਾਂ ਕੁਝ ਹੈ ਨਹੀਂ ਸੀ ਸਰਜਰੀ ਕਰ ਬਲੇਟ ਬਾਅਦ ਚ ਮਾਰ ਲਿਆ ਉਹ ਜਿਹੜਾ ਕਿਉਂਕਿ ਪੁਲਸ ਨੇ ਕਹਿਣਾ ਸੀ ਵੀ ਖੂਨ ਲੱਗ ਕਿਉਂਕਿ ਮੈਂ ਠੋਕਣਾ ਸੀ ਸਾਨੂੰ ਤਾਂ ਪਤਾ ਹੈ ਵੀ ਕਿਹੜੇ ਬੰਦੇ ਨੇ ਫੋਨ ਕਰਿਆ ਮੈਂ ਤਾਂ ਪਹਿਲੇ ਦਿਨ ਹੀ ਕਹਿਤਾ ਸੀਗਾ ਵੀ ਕਿੰਦੇ ਨੂੰ ਵੀ ਕਿਸੇ ਤੋਂ ਗੂਮ ਕਰਾਉਣ ਦੀ ਲੋੜ ਨਹੀਂ ਕਿਸੇ ਦੀ ਨਹੀਂ ਚੱਲਣੀ ਪੰਜਾਬ ਦੇ ਸਭ ਤੋਂ ਵੱਧ ਪਾਵਰ ਵਾਲਾ ਬੰਦਾ ਜਿਹੜਾ ਤੁਸੀਂ ਨਾਮ ਇਹ ਤੋਂ ਕਾਨੂੰ ਲਵਾਉਣਾ ਉਸ ਬੰਦੇ ਨੇ ਫੋਨ ਕਰਿਆ ਮੇਰੇ ਉਲਟ ਬਾਬਾ 2 ਸਾਲ ਜੇਲ੍ਹ ਤੋਂ ਬਾਹਰ ਨਹੀਂ ਆਉਣਾ ਚਾਹੀਦਾ ਚਲੋ ਮੈਂ 10 ਮਹੀਨੇ ਮੰਨ ਆ ਗਿਆ ਮੇਰੇ ਸਾਲੇ ਤੇ 307 ਆ ਮੇਰੇ ਸਾਲੇ ਤੇ 326 ਆ ਮੇਰੇ ਸਾਲੇ ਤੇ 25 54 59 ਆ ਅਸਰੇ ਜੀ ਮੇਰੇ ਸਾਲੇ ਤੇ 4 ਵੀ 12 ਤਰਾਵਾਂ ਲੱਗੀਆਂ ਉਹਦੀ ਗ੍ਰਿਫਤਾਰੀ ਕਿਉਂ ਨਹੀਂ ਕਰ ਰਹੀ ਪੁਲਿਸ ਮੈਨੂੰ ਇਹ ਜਵਾਬ ਦੇਵੇ ਮੈਂ ਤਾਂ ਚਲੋ ਮੰਨ ਲਓ ਵੀ ਮੈਂ ਕਸੂਰ ਵੀ ਕਰਿਆ ਸੀ ਮੈਂ ਗੋਲੀ ਮਾਰਤੀ ਮੰਨ ਲਓ ਫਿਰ ਮੈਂ ਆਪਣੀ ਸਜ਼ਾ ਭੁਗਤ ਲਈ ਨੂੰ 3 ਮਹੀਨੇ ਕਸਟਡੀ ਬੰਨਦੀ ਆ 10 ਮਹੀਨੇ ਕੱਟ ਕੇ ਆ ਹੁਣ ਮੈਨੂੰ ਇਹ ਦੱਸੋ ਵੀ ਮੇਰਾ ਸਾਲਾ ਜਿਹੜਾ ਬਜ਼ਾਰੇ ਲੁੱਟਦਾ ਫਿਰ ਰਿਹਾ ਸਾਲ ਤੋਂ ਪਿਸਤੌਲ ਉਹਨਾਂ ਕੋਲ ਆ ਕੋਈ ਬਾਰਦਾਤ ਹੋ ਗਈ ਉਹਦੇ ਜ਼ਿੰਮੇਵਾਰ ਕੌਣ ਨੇ ਡੀਐਸਪੀ ਸਾਹਿਬ ਤੁਸੀਂ ਦੱਸੋ ਮੇਰੀ ਸੱਸ ਦਾ ਇੱਕ ਵੀ ਰਿਸ਼ਤੇਦਾਰ ਸਾਡੇ ਸਾਹਮਣੇ ਆ ਜਵੇ ਕਿਉਂ ਨਹੀਂ ਕਿਉਂਕਿ ਉਹ ਦੀ ਕਿਸੇ ਨਾਲ ਨਹੀਂ ਬਣਦੀ ਵਿਆਹ ਤੋਂ ਬਾਅਦ ਹੀ ਚੀਜ਼ਾਂ ਦਾ ਪਤਾ ਲੱਗਿਆ ਪਹਿਲਾਂ ਸਾਨੂੰ ਕੀ ਪਤਾ ਸੀ ਮੈਂ ਤਾਂ ਜਿਹੜੀ ਚੀਜ਼ ਮੈਂ ਸੋਚੀ ਕਿਉਂਕਿ ਰਿਸ਼ਤਾ ਕਿਤੇ ਹੋਰ ਦੇਖਣ ਜਾ ਰਹੇ ਸੀ ਉਸ ਦਿਨ ਅਸੀਂ ਇਹਨੇ ਘਰੇ ਆ ਕੇ ਸ਼ਪਾਰਦੀ ਰੈਲੀ ਤੋਂ ਆਈਆਂ ਸੀ ਘਰੇ ਆ ਕੇ ਮੈਂ ਕਿਤੇ ਇਹਨੂੰ ਦੱਸ ਬੈਠਿਆ ਵੀ ਅਸੀਂ ਕੱਲ ਨੂੰ ਰਿਸ਼ਤਾ ਦੇਖਣ ਜਾਣਾ ਇਹਨੇ ਜਾ ਕੇ ਆਪਣੀ ਕੁੜੀ ਲਈ ਰਿਸ਼ਤਾ ਮੰਗ ਲਿਆ ਤੇ ਕਿ ਮਖਾ ਜੀ ਤੁਸੀਂ ਮੇਰੇ ਨੂੰ ਛੱਡੋ ਆਪਣੀ ਕੁੜੀ ਨੂੰ ਪੁੱਛ ਲਓ ਕਹਿੰਦੀ ਉਹਨੇ ਤੈਨੂੰ ਪਸੰਦ ਕਰਿਆ ਉਹ ਮੈਂ ਅਰਦਾਸ ਕਰਕੇ ਆਹ ਦੀ ਗੁਰੂ ਰਾਮਦਾਸ ਮਹਾਰਾਜ ਚੰਨਾ ਜੀ ਮੇਰੇ ਸੰਜੋਗ ਤੁਸੀਂ ਮਿਲਾਇਓ ਉਹ ਮੈਂ ਸੋਚ ਮੈਂ ਸਮਝ ਗਿਆ ਵੀ ਜਿਹੜੀ ਇਹ ਟਾਈਮ ਤੇ ਆ ਗਈ ਖਾਨੀ ਇੱਧਰ ਮਤਲਬ ਖਾਨੀ ਇਹ ਟਾਈਮ ਤੇ ਆ ਗਈ ਇੱਥੇ ਮਹਾਰਾਜ ਦਾ ਇਸ਼ਾਰਾ ਚਲੋ ਸੰਕੋਸ਼ੋਂ ਦੇ ਹੱਥ ਹਕਾਰੇ ਕਰਾਵੇ ਆਪਿਆ ਮਾਨਸਿਕ ਕਿ ਕਿਸ ਨੂੰ ਜਾ ਅਸੀਂ ਤਾਂ ਜੇ ਗੁਨਾਹ ਵੀ ਕੀਤਾ ਡੀਐਸਪੀ ਸਾਹਿਬ ਉਹਦੀ ਸਜ਼ਾ ਕੱਟ ਲਈ ਨਾ ਪਰ ਹੁਣ ਮੈਨੂੰ ਇਹ ਦੱਸੋ ਵੀ 15 ਬੰਦੇ ਸੀ ਉਹ 15 ਮੈਂ ਹੁਣ ਪੌਡਕਾਸਟ ਕਰੂੰਗਾ ਪੌਡਕਾਸਟ ਕਰੂੰਗਾ ਜਲਦੀ ਤੇ ਤੁਸੀਂ ਆਹ ਵੀਡੀਓ ਇਹਨੇ ਚੈਨਲਾਂ ਤੇ ਪੇਜਾਂ ਤੇ ਪਾ ਦਿਓ ਚੈਨਲਾਂ ਤੇ ਪੇਜਾਂ ਤੇ ਪਾ ਕੇ ਇਹਨੂੰ ਸ਼ੇਅਰ ਕਰ ਦਿਓ ਇੱਕ ਤਾਂ ਮੇਰੀ ਸੱਸ ਨੂੰ ਬੇਨਤੀ ਆ ਵੀ ਉਹ ਇਹ ਗੱਲ ਦਾ ਜਵਾਬ ਜਰੂਰ ਦੇਵੇ ਵੀ ਜਿਹੜਾ ਉਹਨੇ ਪਹਿਲਾ ਵਿਆਹ ਕਰਾਇਆ ਸੀ ਉਹਨੇ 21 25 ਦਿਨਾਂ ਛੜਤਾ ਉਦੋਂ ਆ ਦੂਜੇ ਵਾਲ ਨੇ ਉਹਨੇ ਆਨੰਦਕਾਰ ਜਲੇ ਸੀ ਕਿਉਂਕਿ ਆਨੰਦਕਾਰ ਜਾ ਬਿਨਾ ਤਾਂ ਵਿਆਹ ਨਹੀਂ ਹੁੰਦਾ ਜਾਂ ਕੋਟ ਮੈਨ ਦੇ ਬਿਨਾ ਵਿਆਹ ਨਹੀਂ ਹੁੰਦਾ ਕਿ ਇਦਾਂ ਹੀ ਰਹਿ ਲੱਗੀ ਸੀ ਜਾ ਕੇ ਫਿਰ ਜਦੋਂ ਉਹ ਬੰਦਾ ਮਰ ਗਿਆ ਫਿਰ ਤੀਸਰੇ ਨਾਲ ਉਹਦੇ ਨਾਲ ਇਹਨੇ ਆਨੰਦਕਾਰ ਜਲੇ ਸੀ ਫਿਰ ਉਹ ਜਦੋਂ ਮਰ ਗਿਆ ਪਤਾ ਨਹੀਂ ਹੈਗਾ ਚੌਥੇ ਨਾਲ ਜਿਹੜਾ ਉਹ ਇਦਨ ਖਮਾਨੋ ਗਿੱਡੀ ਦਾ ਸੀ ਕਾਂਗਰਸ ਦਾ ਡਾਉਂਸ ਹੋ ਗਿਆ ਉਹਨੂੰ ਕੁੱਟੀ ਗਈ ਹੈ ਘਰੇ ਮੈਂ ਦੱਸੂਗਾ ਤੇ ਪੰਜਵਾਂ ਜਿਹੜਾ ਜਗਿੰਦਰ ਸਿੰਘ 5 ਵਿਆ ਹੋ ਗਏ ਬਾਕੀ ਮੈਂ ਤਾਂ 10 ਵੀ ਪੂਰੇ ਕਰ ਦੂੰ ਪਰ 5 ਮੇਰੇ ਕੋ ਆਨਰ ਰਿਕਾਰਡ ਨੂੰ ਜਿਵੇਂ ਇਹ ਕਹਿ ਨਹੀਂ ਸੀ ਮੇਰੇ ਕੋ ਆਨਰ ਰਿਕਾਰਡ ਮੇਰੇ ਤੇ ਨੋਇਆ ਨੂੰ ਸ਼ਰਮ ਨਹੀਂ ਆਉਂਦੀ ਇਹਨੂੰ ਤੋਲੇ ਝਾਟੀ ਰੱਖਿਆ ਇਹਨੇ ਯਾਰ ਮੇਰਾ ਭਰੋਸਾ ਹੀ ਉੱਠ ਗਿਆ ਮੈਂ ਕਿਹਾ ਯਾਰ ਅਮਰਤਪਾਲ ਨਾਲ ਵੀਰੋ ਕਿਤੇ ਮੈਂ ਸਮਝ ਬੈਠਾ ਵੀ ਅਮਰਤਪਾਲ ਨਾਲ ਰਹਿਣ ਫਿਰਦੀ ਆ ਸਿਮਰ ਦੀ ਦਮਾਣਾ ਫਿਰਦੀ ਆ ਕਿਉਂਕਿ ਮੇਰੇ ਕੀੜਾ ਦੀ ਦਿਮਾਗ 'ਚ ਵੀ ਮੈਂ ਗਰੀਬ ਜੱਟਾਂ ਦੀ ਕੁੜੀ ਲੈਣੀ ਆ ਬੀ ਚਲੋ ਕਿਸੇ ਜਾਗਦੀ ਹੋਵੇ ਉਹ ਗੱਲ ਨਹੀਂ ਵੀ ਗਰੀਬੇ ਸਰ ਮਤਲ ਠੀਕ ਜੇ ਪਰਿਵਾਰ ਤੇ ਲੈਣੀ ਜਿਹੜੇ ਰੋਟੀ ਖਵਾ ਦੇਣ ਬਸ ਉਹ ਨਹੀਂ ਸੋ ਮੈਂ 11 15 15 ਹੋਣਗੇ 20 ਬੰਦੇ ਬਰਾਤ ਲੈ ਕੇ ਗਿਆ ਉਹ 20 ਬੰਦੇ ਤੇ ਮੰਗ ਕੋਈ ਨਹੀਂ ਨਾ ਕੋਈ ਚੀਜ਼ ਅਸੀਂ ਮੰਗ ਲਈ ਇੱਕ ਵੀ ਚੀਜ਼ ਇਹਨਾਂ ਨੇ 4 5 ਪੈਂਟਾਂ ਸਲਟਾਂ ਦਿੱਤੀਆਂ ਸੀ ਮੈਨੂੰ ਉਹ ਵੀ ਮੇਰਾ ਮਾਨ ਨਹੀਂ ਮੰਨਿਆ ਮੈਂ ਵਾਪਸ ਕਰਤੀਆਂ ਮਾ ਮੇਰੇ ਫਿੱਟ ਨਹੀਂ ਆਇਆ ਕਿ ਮੈਂ ਖਾ ਯਾਰ ਇਹਨਾਂ ਤੋਂ ਲੈਣਾ ਹੀ ਕੁਝ ਨਹੀਂ ਜੋ ਤਾਂ ਮੈਨੂੰ ਉਦੋਂ ਮੈਂ ਹੈਰਾਨ ਰਹਿ ਗਿਆ ਜਦੋਂ ਮੇਰੇ ਘਰ ਵਾਲ ਨੇ ਕਿਹਾ ਵੀ ਤੈਨੂੰ ਤੁਹਾਨੂੰ ਮੈਂ ਆਪਣੇ ਡੈਡੀ ਨਾਲ ਮਲਾਉਂ ਮੈਂ ਖਾ ਆਪਣਾ ਡੈਡੀ ਤਾਂ ਜੜਾਈ ਕਰਕੇ ਕਹਿੰਨੇ ਜਿਹੜਾ ਮੇਰਾ ਹੋਂ ਡੈਡੀ ਆ ਉਹ ਕਦੇ ਐਦਾਂ ਮੈਂ ਗੱਲਾਂ 'ਚ ਚੱਲ ਪੁੱਛਣ ਲੱਗਿਆ ਉਹ ਖੁੱਲ ਗਈ ਉਹਨੇ ਫਿਰ ਮੈਨੂੰ ਪੰਜ ਤਾਂ ਉਹਨੇ ਮੈਨੂੰ ਦੱਸਿਆ ਤੇ ਮੈਂ ਕਿਉਂ ਹਣ ਇਥੋਂ ਤੁਸੀਂ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ ਕੈਰੈਕਟਰ ਦਾ ਸਾਰਿਆਂ ਨੂੰ ਪਤਾ ਲੱਗ ਰਿਹਿੰਦਾ ਵੀਡੀਓ ਇਹ ਨਹੀਂ ਕਹਿੰਦਾ ਮੈਂ ਕੋਈ ਜ਼ਿੰਦਗੀ 'ਚ ਗਲਤੀ ਨਹੀਂ ਕੀਤੀ ਮੈਨੂੰ ਆਪਣੇ ਪਿਛਲੇ 20 ਸਾਲਾਂ ਤੋਂ ਸੁਰਤ ਆ ਮੈਂ 20 ਸਾਲਾਂ ਦੇ ਵਿੱਚ ਕਦੇ ਇੱਕ ਕੁੜੀ ਨਹੀਂ ਛੇੜੀ ਇੱਕ ਕੁੜੀ ਮੈਂਨੇ ਛੇੜੀ ਨਹੀਂ ਕਦੇ ਜ਼ਿੰਦਗੀ 'ਚ ਕਦੇ ਜੇ ਮੈਂ ਕਮੈਂਟ ਕਰਦਾਂਦਾ ਬੰਦਾ ਕੋਈ ਬੋਲ ਦਿੰਦਾ ਨਾ ਆਪਣਾ ਹੀ ਘਰੇ ਆਪਣੇ ਘਰੇ ਭੈਣ ਸੀ ਮੇਰੇ ਘਰੇ ਤਾਂ ਭੈਣ ਵੀ ਉਹ ਸੀ ਜਿਹਦੇ ਨਾ ਸੁਣਦਾ ਸੀ ਨਾ ਬੋਲਦੀ ਸੀ ਇਸ ਕਰਕੇ ਆਪਣੇ ਆਪ ਨੂੰ ਬੜਾ ਸਹੀ ਰੱਖਿਆ ਹਾਂ ਚਲੋ ਜਿਹੜੀ ਚੀਜ਼ ਮਣੀ ਮੋਟੀ ਕਵੀ ਸੀ ਫੀਮ ਖਾਂਦੇ ਸੀ ਪਹਿਲਾਂ ਉਹ ਦੱਸਤੀ ਤੁਹਾਨੂੰ ਤੇ ਹੁਣ ਮੇਰੀ ਭਗਵਾਨਤ ਮਾਨ ਨੂੰ ਬੇਨਤੀ ਆ ਮੇਰੀ ਐਸਐਸਪੀ ਫਤੇਗੜ ਸਾਹਿਬ ਨੂੰ ਬੇਨਤੀ ਆ ਵੀ ਮੇਰਾ ਸਾਲਾ ਰਾਵਣ ਜੋਟ ਤੇ ਉਹਦੇ 15 ਅਣਪਛਾਤੇ ਵਿਅਕਤੀਆਂ ਦੀ ਗ੍ਰਿਫਤਾਰੀ ਪਾਈ ਜਾ ਜੇ ਨਹੀਂ ਗ੍ਰਿਫਤਾਰੀ ਪਾਉਂਦੇ ਫੇਰ ਦਸੌਦਾ ਕੀ ਹੈ ਮੈਂ ਤਾਂ ਸਭ ਤੋਂ ਵੱਡਾ ਹਾਈ ਕੋਰਟ ਮੇਰੀ ਮਾਤਾ ਨੂੰ ਮੰਨਦਾ ਮੇਰੀ ਮਾਂ ਮੈਨੂੰ ਮੇਰੀ ਮਾਂ ਮੈਨੂੰ ਜੇ ਐਂ ਵੀ ਕਹਦੇ ਵੀ ਆਹ ਬੰਦੇ ਨੂੰ ਮਾਰ ਦੇ ਮੈਂ ਮਾਰ ਦੂੰ ਪਰ ਮੇਰੀ ਮਾਤਾ ਦੀਆਂ ਖੁਸ਼ੀਆਂ ਲਈ ਮੈਂ ਟੀਕੇ ਬੈਠਾ ਮੈਂ ਹੱਥ ਮੰਨ ਕੇ ਬੇਨਤੀ ਕਰਦਾ ਐਸਐਸਪੀ ਨੂੰ ਡੀਐਸਪੀ ਨੂੰ ਡੀਜੀਪੀ ਸਾਹਿਬ ਨੂੰ ਭਗਮਨਤਮਾਨ ਨੂੰ ਕਿ ਮੇਰਾ ਜਿਹੜਾ ਪਿਸਤੌਲ ਆ ਉਹਦੀ ਬਰਾਮਦਗੀ ਮਤਲਬ ਇਨ ਕਵਰ ਕੀਤਾ ਜਾਵੇ ਉਹਨੂੰ ਮੇਰੇ ਸਾਲੇ ਕੋਲ ਆ ਜਿਹੜੇ ਬੰਦੇ ਨੇ ਚੱਕਿਆ ਉਹਦੀ ਫੋਟੋ ਭੇਜ ਦਿੰਦੇ ਆ ਤੇ ਬਾਕੀ ਜਿਹੜੇ 15 ਨਾਲ ਪਛਾਤੇ ਬੰਦੇ ਨੇ ਉਹਨਾਂ ਦੀਆਂ ਗ੍ਰਿਫਤਾਰੀਆਂ ਪਾਈਆਂ ਜਾਣ ਬਾਕੀ ਕੀ ਹੋਇਆ ਕੀ ਕਦੇ ਪੌਂਟ ਦਸਟ ਦੱਸਾਂਗੇ ਇੰਨੀਆਂ ਕਿ ਬੇਨਤੀਆਂ ਪ੍ਰਮਾਣ ਕਰਿਓ ਸਾਡਾ ਫੋਨ ਨੰਬਰ ਆ 99140 74377 62894974611 ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ